ਸਤਿ ਸ਼੍ਰੀ ਅਕਾਲ ਜੀ। ਅੱਜ World Organ Donation Day ਹੈ ਜੀ, ਵਿਸ਼ਵ ਅੰਗਦਾਨ ਦਿਹਾੜਾ। ਤੇ ਆਪਾਂ ਜਦੋਂ ਕਿਤੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹੀਏ ਔਰ ਸਾਡੇ ਜਾਣ ਤੋਂ ਬਾਅਦ ਕਿਸੇ ਹੋਰ ਇਨਸਾਨ ਨੂੰ, ਜਿਹਦੇ ਗੁਰਦੇ ਫੇਲ ਹੋ ਗਏ, ਲਿਵਰ ਫੇਲਰ ਹੋ ਗਿਆ ਜਾਂ ਪੈਨਕ੍ਰੀਆਸ ਜਾਂ ਕੋਈ ਹੋਰ ਉਹਦੇ ਸਰੀਰ ਦਾ ਅੰਗ ਕੰਮ ਨਹੀਂ ਕਰ ਰਿਹਾ, ਤੇ ਉਹ ਬੜੀ ਅ, ਮੁਸ਼ਕਲ ਕਸ਼ਟ ਭਰੀ ਜ਼ਿੰਦਗੀ ਜਿਹੜੇ ਅ, ਇਨਸਾਨ ਵੀ ਔਰ ਉਹਨਾਂ ਦੇ ਪਰਿਵਾਰ ਵੀ ਜੋ ਉਹਦੇ ਚੋਂ ਗੁਜ਼ਰ ਰਹੇ ਹੁੰਦੇ ਆ। ਤੇ ਮੈਨੂੰ ਲੱਗਿਆ ਵੀ ਇਸ ਤੋਂ ਨੇਕ ਕੰਮ ਕੋਈ ਨਹੀਂ ਹੋ ਸਕਦਾ। ਇਸ ਕਰਕੇ ਮੈਂ ਇਹ ਫੈਸਲਾ ਕੀਤਾ ਕਿ ਮੈਂ ਆਪਣੇ ਪਰਿਵਾਰ ਨੂੰ ਸਾਰਿਆਂ ਨਾਲ ਸਾਂਝਾ ਕੀਤਾ ਕਿ ਅ, ਜਦੋਂ ਮੈਂ ਇਸ ਸੰਸਾਰ ਚੋਂ ਅਲਵਿਦਾ ਹੋਵਾਂ ਤਾਂ ਮੇਰੇ ਜਿੰਨੇ ਵੀ ਅੰਗ ਹੈ ਉਹ ਮੈਂ ਸਾਰੇ ਦਾਨ ਕਰਦਾ, ਵੀ ਕਿਸੇ ਵੀ ਜਿਹਨੂੰ ਵੀ ਜ਼ਰੂਰਤ ਹੋਏਗੀ ਦਾਨੀ ਸੱਜਣ ਨੂੰ, ਉਹਨਾਂ ਨੂੰ ਸਾਰੇ ਅੰਗ ਮੇਰੇ ਦਾਨ ਕਰ ਦਿੱਤੇ ਜਾਣ। ਤੇ ਇਹ ਅੰਗ ਦਾਨ ਤੁਸੀਂ ਕਰ ਸਕਦੇ ਹੋ, ਜਿਸ ਤਰ੍ਹਾਂ ਕੋਈ ਅ, ਜਿਉਂਦਾ ਬੰਦਾ ਵੀ ਜਿਵੇਂ ਗੁਰਦਾ ਇੱਕ ਦੇ ਸਕਦਾ, ਲੇਕਿਨ ਜਦੋਂ ਤੁਸੀਂ ਇਸ ਸੰਸਾਰ ਚੋਂ ਚਲੇ ਗਏ, ਉਹਨੂੰ ਅਸੀਂ ਬ੍ਰੇਨ ਡੈਡ ਕਹਿੰਦੇ ਆ, ਜਾਂ ਜਦੋਂ ਡੈਥ ਤੋਂ ਬਾਅਦ ਵੀ ਜਿਵੇਂ ਅੱਖਾਂ ਦਾਨ ਕੀਤੀਆਂ ਜਾ ਸਕਦੀਆਂ। ਸੋ ਇੱਕ ਬੰਦੇ ਦੇ ਅੰਗਾਂ ਦੇ ਨਾਲ ਅੱਠ ਬੰਦੇ ਜਿਹੜੇ ਬਹੁਤ ਮੁਸ਼ਕਲ ਜ਼ਿੰਦਗੀ ਬਿਤਾ ਰਹੇ ਆ, ਉਹਨਾਂ ਦਾ ਫਾਇਦਾ ਹੋ ਸਕਦਾ, ਅੱਠ ਜ਼ਿੰਦਗੀਆਂ ਬਚ ਸਕਦੀਆਂ। ਸੋ ਮੈਂ ਆਪਣੇ ਸਾਰੇ ਅੰਗ ਦਾਨ ਕਰਦਾ ਔਰ ਮੈਂ ਬਾਕੀ ਸਭ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਇਹ ਪਲੈਜ ਲਓ ਅੱਜ। ਔਰ ਮੈਂ ਇਹਦੇ ਵਿੱਚ ਤੁਹਾਡਾ ਵੈਬਸਾਈਟ ਦਾ ਦਿੱਤਾ ਹੈਗਾ, ਜਿੱਥੇ ਜਾ ਕੇ ਮੈਂ ਆਪਣੇ ਅੰਗ ਡੋਨੇਟ ਕੀਤੇ ਆ, ਤੁਹਾਡੀ ਰਜਿਸਟ੍ਰੇਸ਼ਨ ਹੋਏਗੀ, ਤੁਹਾਨੂੰ ਸਰਟੀਫਿਕੇਟ ਆਏਗਾ, ਤੇ ਤੁਸੀਂ ਵੀ ਪੋਰਟਲ ਤੇ ਜਾ ਕੇ ਅੱਜ ਹੀ ਆਪਣੇ ਅੰਗਦਾਨ ਕਰੋ ਤੇ ਇਸ ਮਹਾਂਦਾਨ ਦੇ ਵਿੱਚ ਆਪਣਾ ਯੋਗਦਾਨ ਪਾਓ। ਬਹੁਤ ਬਹੁਤ ਧੰਨਵਾਦ ਜੀ।